ਮੋਹਾਲੀ ਜ਼ਿਲ੍ਹੇ ਦੀ ਖਰੜ ਪੁਲਿਸ ਨੇ ਦੋ ਲੁੱਟ-ਖੋਹ ਕਰਨ ਵਾਲੇ ਅਕਿਊਜ਼ ਨੂੰ ਕਾਬੂ ਕੀਤਾ ਗਿਆ ਹੈ। ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਭੀੜ-ਭਾੜ ਵਾਲੇ ਏਰੀਆ ਦੇ ਵਿੱਚ ਜਾਂ ਫਿਰ ਜਿਹੜਾ ਫੰਕਸ਼ਨ ਹੁੰਦੇ ਸੀ, ਉੱਥੇ ਜਾ ਕੇ ਸਨੈਚਿੰਗ ਕਰਦੇ ਸੀ, ਲੁੱਟ-ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਹਾਲਾਂਕਿ ਹੁਣ ਇਹਨਾਂ ਨੂੰ ਕਾਬੂ ਕੀਤਾ ਗਿਆ। ਕੁਰਾਲੀ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ, ਜੋ ਉਹਨਾਂ ਕੋਲੋਂ ਪੰਜਾਹ ਤੋਂ ਵੀ ਜ਼ਿਆਦਾ ਮੋਬਾਈਲਸ ਰਿਕਵਰ ਹੋਏ ਹੈ, ਚੋਰੀ ਦੀ ਬਾਈਕਸ ਰਿਕਵਰ ਕੀਤੀ ਗਈ ਹੈ। ਹਾਲਾਂਕਿ ਇੱਕ ਵਾਰਦਾਤ ਹੋਈ ਸੀ ਥੋੜੇ ਦਿਨ ਪਹਿਲਾਂ ਖਰੜ ਦੇ ਵਿੱਚ ਇੱਕ ਫੰਕਸ਼ਨ ਦੇ ਟਾਈਮ, ਜਿਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ ਕਿ ਕਿਸ ਤਰ੍ਹਾਂ ਇਹ ਭੀੜ ਭਾੜ ਵਾਲੇ ਏਰੀਆ ਦੇ ਵਿੱਚ ਲੇਡੀ ਦਾ ਪਰਸ ਖੋ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਹਨਾਂ ਦੀ ਅ, ਪਹਿਲਾਂ ਵੀ ਜਿਹੜੇ ਮਾਮਲੇ ਦਰਜ ਨੇ, ਪੁਲਿਸ ਕੋਲ ਇਹ ਮਾਮਲਾ ਪਹੁੰਚਦਾ ਹੈ, ਉਸ ਤੋਂ ਬਾਅਦ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ। ਹਾਲਾਂਕਿ ਇਹਨਾਂ ਦੀ ਜਿਹੜੀ ਰਿਕਵਰੀ ਹੋਈ ਹੈ, ਪੂਰੇ ਜਿਹੜੇ ਮੋਬਾਈਲਸ ਨੇ, ਜਿਹੜੇ ਅ, ਜਿਹੜੇ ਮਹਿੰਗੇ ਮਹਿੰਗੇ ਮੋਬਾਈਲ ਹੈ, ਉਹ ਇਹਨਾਂ ਦੇ ਕੋਲ ਰਿਕਵਰ ਕੀਤੇ ਗਏ ਨੇ। ਪੁੱਛਗਿੱਛ 'ਚ ਹੋਰ ਵੀ ਖੁਲਾਸਾ ਹੋਇਆ। ਮੋਹਾਲੀ ਨਹੀਂ ਬਲਕਿ ਟਰਾਈ ਸਿਟੀ ਦੇ ਵਿੱਚ ਇਹ ਪੂਰੀ ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦੇ ਕੇ ਚੋਰੀ ਦੀ ਬਾਈਕਾਂ ਤੇ ਔਰ ਉਸ ਤੋਂ ਬਾਅਦ ਇਹ ਫਰਾਰ ਹੋ ਜਾਂਦੇ ਸੀਗੇ। ਲਗਜ਼ਰੀ ਲਾਈਫ ਜਿੰਦੇ ਸੀ, ਖਾਂਦੇ ਪੀਂਦੇ। ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹੁਣ ਪੁੱਛਗਿੱਛ 'ਚ ਕਈ ਵੱਡੇ ਖੁਲਾਸੇ ਨਜ਼ਰ ਆ ਰਹੇ ਨੇ ਕਿ ਕਿਸ ਤਰ੍ਹਾਂ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਅੱਗੇ ਉਹ ਵੇਚ ਦਿੰਦੇ ਸੀਗੇ। ਇੱਕ ਕਹਿ ਸਕਦੇ ਕਿ ਅ, ਜਿਹੜੇ ਹੋਰ ਵੀ ਪੁੱਛਗਿੱਛ 'ਚ ਕਈ ਚੀਜ਼ਾਂ ਆ ਰਹੀ ਹੈ, ਕਿੰਨੇ ਦਿਨਾਂ ਤੋਂ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਵਾਰਦਾਤਾਂ ਨੂੰ ਅੰਜਾਮ ਦੇ। ਹਾਲਾਂਕਿ ਹੁਣ ਪੁਲਿਸ ਅੜਿੱਕੇ ਚੜ ਚੁੱਕੇ ਨੇ। ਪੁਲਿਸ ਦੀ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ ਹੈ। ਕਈ ਵੱਡੀ ਰਿਕਵਰੀ ਇਹਦੇ ਵਿੱਚ ਸਾਹਮਣੇ ਆਈ ਹੈ, ਜਿਸ ਨੂੰ ਲੈ ਕੇ ਸੀਨੀਅਰ ਅਫਸਰ ਹੋਰ ਵੀ ਇਹਦੇ ਵਿੱਚ ਕਰ ਰਹੇ ਕਿ ਹੋਰ ਕਿਸੇ ਕਿਹਦੇ ਇਨਵੋਲਵਮੈਂਟ ਇਹਨਾਂ ਦੇ ਨਾਲ ਹੈ, ਹੋਰ ਕੌਣ-ਕੌਣ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਨੇ। ਮੋਹਾਲੀ ਤੋਂ ਕੈਮਰਾਮੈਨ ਰਜਿੰਦਰ ਕੁਮਾਰ ਨਾਲ ਮਨੋਜ ਰਾਠੀ, news eighteen Punjab. ਮੋਹਾਲੀ ਜ਼ਿਲ੍ਹੇ ਦੀ ਖਰੜ ਪੁਲਿਸ ਨੇ ਦੋ ਲੁੱਟ-ਖੋਹ ਕਰਨ ਵਾਲੇ ਅਕਿਊਜ਼ ਨੂੰ ਕਾਬੂ ਕੀਤਾ ਗਿਆ ਹੈ। ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਹ ਭੀੜ-ਭਾੜ ਵਾਲੇ ਏਰੀਆ ਦੇ ਵਿੱਚ ਜਾਂ ਫਿਰ ਜਿਹੜਾ ਫੰਕਸ਼ਨ ਹੁੰਦੇ ਸੀ, ਉੱਥੇ ਜਾ ਕੇ ਸਨੈਚਿੰਗ ਕਰਦੇ ਸੀ, ਲੁੱਟ-ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਹਾਲਾਂਕਿ ਹੁਣ ਇਹਨਾਂ ਨੂੰ ਕਾਬੂ ਕੀਤਾ ਗਿਆ। ਕੁਰਾਲੀ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ, ਜੋ ਉਹਨਾਂ ਕੋਲੋਂ ਪੰਜਾਹ ਤੋਂ ਵੀ ਜ਼ਿਆਦਾ ਮੋਬਾਈਲਸ ਰਿਕਵਰ ਹੋਏ ਹੈ, ਚੋਰੀ ਦੀ ਬਾਈਕਸ ਰਿਕਵਰ ਕੀਤੀ ਗਈ ਹੈ। ਹਾਲਾਂਕਿ ਇੱਕ ਵਾਰਦਾਤ ਹੋਈ ਸੀ ਥੋੜੇ ਦਿਨ ਪਹਿਲਾਂ ਖਰੜ ਦੇ ਵਿੱਚ ਇੱਕ ਫੰਕਸ਼ਨ ਦੇ ਟਾਈਮ, ਜਿਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ ਕਿ ਕਿਸ ਤਰ੍ਹਾਂ ਇਹ ਭੀੜ ਭਾੜ ਵਾਲੇ ਏਰੀਆ ਦੇ ਵਿੱਚ ਲੇਡੀ ਦਾ ਪਰਸ ਖੋ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਹਨਾਂ ਦੀ ਅ, ਪਹਿਲਾਂ ਵੀ ਜਿਹੜੇ ਮਾਮਲੇ ਦਰਜ ਨੇ, ਪੁਲਿਸ ਕੋਲ ਇਹ ਮਾਮਲਾ ਪਹੁੰਚਦਾ ਹੈ, ਉਸ ਤੋਂ ਬਾਅਦ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ। ਹਾਲਾਂਕਿ ਇਹਨਾਂ ਦੀ ਜਿਹੜੀ ਰਿਕਵਰੀ ਹੋਈ ਹੈ, ਪੂਰੇ ਜਿਹੜੇ ਮੋਬਾਈਲਸ ਨੇ, ਜਿਹੜੇ ਅ, ਜਿਹੜੇ ਮਹਿੰਗੇ ਮਹਿੰਗੇ ਮੋਬਾਈਲ ਹੈ, ਉਹ ਇਹਨਾਂ ਦੇ ਕੋਲ ਰਿਕਵਰ ਕੀਤੇ ਗਏ ਨੇ। ਪੁੱਛਗਿੱਛ 'ਚ ਹੋਰ ਵੀ ਖੁਲਾਸਾ ਹੋਇਆ। ਮੋਹਾਲੀ ਨਹੀਂ ਬਲਕਿ ਟਰਾਈ ਸਿਟੀ ਦੇ ਵਿੱਚ ਇਹ ਪੂਰੀ ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦੇ ਕੇ ਚੋਰੀ ਦੀ ਬਾਈਕਾਂ ਤੇ ਔਰ ਉਸ ਤੋਂ ਬਾਅਦ ਇਹ ਫਰਾਰ ਹੋ ਜਾਂਦੇ ਸੀਗੇ। ਲਗਜ਼ਰੀ ਲਾਈਫ ਜਿੰਦੇ ਸੀ, ਖਾਂਦੇ ਪੀਂਦੇ। ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਹੁਣ ਪੁੱਛਗਿੱਛ 'ਚ ਕਈ ਵੱਡੇ ਖੁਲਾਸੇ ਨਜ਼ਰ ਆ ਰਹੇ ਨੇ ਕਿ ਕਿਸ ਤਰ੍ਹਾਂ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀ, ਅੱਗੇ ਉਹ ਵੇਚ ਦਿੰਦੇ ਸੀਗੇ। ਇੱਕ ਕਹਿ ਸਕਦੇ ਕਿ ਅ, ਜਿਹੜੇ ਹੋਰ ਵੀ ਪੁੱਛਗਿੱਛ 'ਚ ਕਈ ਚੀਜ਼ਾਂ ਆ ਰਹੀ ਹੈ, ਕਿੰਨੇ ਦਿਨਾਂ ਤੋਂ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਵਾਰਦਾਤਾਂ ਨੂੰ ਅੰਜਾਮ ਦੇ। ਹਾਲਾਂਕਿ ਹੁਣ ਪੁਲਿਸ ਅੜਿੱਕੇ ਚੜ੍ਹ ਚੁੱਕੇ ਨੇ, ਪੁਲਿਸ ਦੀ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ ਹੈ, ਕਈ ਵੱਡੀ ਰਿਕਵਰੀ ਇਹਦੇ ਵਿੱਚ ਸਾਹਮਣੇ ਆਈ ਹੈ, ਜਿਸ ਨੂੰ ਲੈ ਕੇ ਸੀਨੀਅਰ ਅਫਸਰ ਹੋਰ ਵੀ ਇਹਦੇ ਵਿੱਚ ਕਰ ਰਹੇ ਕਿ ਹੋਰ ਕਿਸੇ ਕਿਹਦੇ ਇਨਵੋਲਵਮੈਂਟ ਇਹਨਾਂ ਦੇ ਨਾਲ ਹੈ, ਹੋਰ ਕੌਣ-ਕੌਣ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਨੇ। ਮੋਹਾਲੀ ਤੋਂ ਕੈਮਰਾਮੈਨ ਰਜਿੰਦਰ ਕੁਮਾਰ ਨਾਲ ਮਨੋਜ ਰਾਠੀ, news eighteen Punjab.